ਸਤਿ ਸ਼੍ਰੀ ਅਕਾਲ ਜੀ। ਅੱਜ ਰਿੜਕਾਂਗੇ ਮੱਖਣੀ। ਇਹ ਇੱਕ ਹਫ਼ਤੇ ਦੀ ਮਲਾਈ ਆ। ਇਹਨੂੰ ਮੈਂ ਬਾਹਰ ਕੱਢ ਲਿਆ ਸੀ ਫਰਿੱਜ ਚੋਂ। ਇਹਦੇ 'ਚ ਪਾਵਾਂਗੇ ਥੋੜ੍ਹਾ ਜਿਹਾ ਗਰਮ ਪਾਣੀ। ਪਾਣੀ ਪਾ ਕੇ ਇਹਦੇ 'ਚ ਲਾਵਾਂਗੇ ਮਧਾਣੀ। ਲਓ ਜੀ, ਮਧਾਣੀ ਲਾ ਲਈ ਤੇ ਮਧਾਣੀ ਲਾ ਕੇ ਇਹਨੂੰ ਰਿੜਕ ਲਾਂਗੇ। ਹੁਣ ਪਾਵਾਂਗੇ ਬਰਫ਼। ਬਰਫ਼ ਪਾਉਣ ਤੋਂ ਬਾਅਦ ਇਹਨੂੰ ਦਸ ਮਿੰਟ ਰੱਖਣਾ ਤਾਂ ਕਿ ਇਹ ਸਾਰੀ ਮੱਖਣੀ ਇਕੱਠੀ ਹੋ ਜੇ। ਦਸ ਮਿੰਟ ਰੱਖਣ ਤੋਂ ਬਾਅਦ ਇਹ ਸਾਰੀ ਮੱਖਣੀ ਇਕੱਠੀ ਹੋ ਜੂਗੀ। ਫਿਰ ਇਹਨੂੰ ਇੱਕ ਵੱਡੀ ਕੜਾਹੀ 'ਚ ਬਾਹਰ ਕੱਢ ਲਾਂਗੇ। ਥੋੜ੍ਹੀ ਥੋੜ੍ਹੀ ਕਰਕੇ ਮੈਂ ਸਾਰੀ ਮੱਖਣੀ ਕੜਾਹੀ 'ਚੋਂ ਬਾਹਰ ਕੱਢ ਲਈ ਸੀ। ਆਪ ਸਭ ਦਾ ਬਹੁਤ ਬਹੁਤ ਧੰਨਵਾਦ ਮੇਰੀਆਂ ਵੀਡੀਓ ਨੂੰ ਇੰਨਾ ਪਿਆਰ ਦੇਣ ਲਈ। ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ, ਵੀਡੀਓ ਨੂੰ ਲਾਈਕ ਕਰਨਾ, ਸ਼ੇਅਰ ਕਰਨਾ ਤੇ ਕਮੈਂਟ ਕਰਨਾ। ਇਸ ਤਰ੍ਹਾਂ ਪਾਣੀ ਪਾ ਪਾ ਕੇ ਆਪਾਂ ਇਹ ਮੱਖਣੀ ਦੇ ਵਿੱਚੋਂ ਸਾਰਾ ਦੁੱਧ ਬਾਹਰ ਕੱਢ ਲਾਂਗੇ। ਦੋ ਵਾਰੀ ਪਾਣੀ ਪਾ ਕੇ ਆਪਾਂ ਉਸੇ ਧਾਮੇ 'ਚ ਪਾਵਾਂਗੇ ਜਿਹਦੇ 'ਚ ਇਹਨੂੰ ਰਿੜਕਿਆ ਸੀ। ਉਸ ਤੋਂ ਬਾਅਦ ਪੰਜ ਛੇ ਵਾਰ ਪਾਣੀ ਪਾ ਕੇ ਮੱਖਣੀ ਦੇ ਵਿੱਚੋਂ ਆਪਾਂ ਇਹਨੂੰ ਸਾਰੀ ਲੱਸੀ ਨੂੰ ਬਾਹਰ ਕੱਢ ਦਿਆਂਗੇ। ਜਿੰਨਾ ਟਾਈਮ ਇਹਦੇ 'ਚ ਚਿੱਟਾ ਪਾਣੀ ਨਹੀਂ, ਸਾਫ਼ ਪਾਣੀ ਨਹੀਂ ਆਉਣ ਲੱਗਦਾ, ਓਨਾ ਟਾਈਮ ਪਾਣੀ ਪਾ ਪਾ ਕੇ ਲੱਸੀ ਕੱਢੀ ਜਾਵਾਂਗੇ। ਹੁਣ ਇਹ ਮੱਖਣੀ ਹੋ ਗਈ ਤਿਆਰ। ਇਹਨੂੰ ਮੀਡੀਅਮ ਫਲੇਮ 'ਤੇ ਪਕਾਵਾਂਗੇ। ਇਸ ਤਰ੍ਹਾਂ ਮੀਡੀਅਮ ਫਲੇਮ 'ਤੇ ਇਹਨੂੰ ਪਕਾਉਂਦੇ ਹੋਏ ਜਦੋਂ ਅੱਧ ਪੱਕਿਆ ਜਿਹਾ ਹੋ ਜੇ, ਇਹ ਮਲਾਈ ਅੱਧੀ ਪੱਕ ਜੇ, ਉਦੋਂ ਇਹਦੇ 'ਚ ਲਗਾਤਾਰ ਕੜਛੀ ਮਾਰਦੇ ਰਹਿਣਾ। ਲਓ ਜੀ, ਇਸ ਤਰ੍ਹਾਂ ਆਪਣਾ ਘਿਓ ਹੋ ਜੂ ਤਿਆਰ ਅਤੇ ਹੁਣ ਇਹਨੂੰ ਡੋਲੀ 'ਚ ਕੱਢ ਲਾਂਗੇ। ਮੈਂ ਇੱਕ ਕੜਛੀ ਦੀ ਮਦਦ ਨਾਲ ਇਹ ਸਾਰੀ ਸਾਰੇ ਘਿਓ ਨੂੰ ਡੋਲੀ 'ਚ ਕੱਢ ਲੂੰਗੀ। ਇੱਕ ਧਾਮਾ ਲਵਾਂਗੇ ਅਤੇ ਜਿਹੜਾ ਆਪਾਂ ਮਲਾਈ ਰਿੜਕੀ ਸੀ ਉਹਦਾ ਬਚਿਆ ਸੀ ਦੁੱਧ, ਉਹਨੂੰ ਧਾਮੇ 'ਚ ਪਾਵਾਂਗੇ ਅਤੇ ਇਹਨੂੰ ਗਰਮ ਕਰਾਂਗੇ। ਇਹਦਾ ਬਣਾਵਾਂਗੇ ਪਨੀਰ। ਤੁਹਾਨੂੰ ਦੱਸਾਂਗੇ ਕਿ ਇਹਨੂੰ ਡੋਲ੍ਹੀ ਦਾ ਨਹੀਂ, ਇਹਦਾ ਪਨੀਰ ਬਣ ਜਾਂਦਾ। ਇਸ ਤਰ੍ਹਾਂ ਇਹਨੂੰ ਗਰਮ ਕਰ ਲਾਂਗੇ ਦੁੱਧ ਨੂੰ। ਜਦੋਂ ਥੋੜ੍ਹਾ ਜਿਹਾ ਗਰਮ ਹੋ ਜਾਏ, ਇਹਦੇ 'ਚ ਕੜਛੀ ਮਾਰਨ ਲੱਗ ਜਾਣਾ, ਕਿਉਂਕਿ ਨਹੀਂ ਇਹ ਥੱਲੇ ਲੱਗ ਜਾਂਦਾ ਹੁੰਦਾ ਦੁੱਧ। ਕੜਛੀ ਲਗਾਤਾਰ ਮਾਰਦੇ ਰਹਿਣਾ। ਇਸ ਤੋਂ ਬਾਅਦ ਲਵਾਂਗੇ ਵਿਨੇਗਰ। ਕੌਲੀ 'ਚ ਤਿੰਨ ਤੋਂ ਚਾਰ, ਦੋ ਤੋਂ ਤਿੰਨ ਚਮਚੇ ਵਿਨੇਗਰ ਪਾਵਾਂਗੇ ਅਤੇ ਇਹਦੇ 'ਚ ਪਾਣੀ ਪਾਵਾਂਗੇ। ਜੇ ਵਿਨੇਗਰ ਨਾ ਹੋਵੇ ਤਾਂ ਨਿੰਬੂ ਦਾ ਰਸ ਵੀ ਲੈ ਸਕਦੇ ਹੋ। ਇਸੇ ਤਰ੍ਹਾਂ ਨਿੰਬੂ ਦਾ ਰਸ ਕੱਢ ਕੇ ਉਹਦੇ 'ਚ ਪਾਣੀ ਪਾ ਲਓ ਅਤੇ ਫਿਰ ਥੋੜ੍ਹਾ ਥੋੜ੍ਹਾ ਕਰਕੇ ਉਹਨੂੰ ਦੁੱਧ 'ਚ ਪਾਉਂਦੇ ਜਾਓ।
ਲਓ ਜੀ, ਹੁਣ ਪਾਵਾਂਗੇ ਇਹਦੇ 'ਚ ਵਿਨੇਗਰ ਵਾਲਾ ਪਾਣੀ। ਇਹ ਦੁੱਧ ਗਰਮ ਹੋ ਗਿਆ, ਇਹਦੀ ਗੈਸ ਬੰਦ ਕਰਤੀ ਸੀ। ਇਹਦੇ 'ਚ ਪਾਵਾਂਗੇ ਥੋੜ੍ਹਾ ਥੋੜ੍ਹਾ ਕਰਕੇ ਵਿਨੇਗਰ ਵਾਲਾ ਪਾਣੀ ਅਤੇ ਦੁੱਧ ਨੂੰ ਕੜਛੀ ਨਾਲ ਹਿਲਾਉਂਦੇ ਰਵਾਂਗੇ। ਇਸ ਤਰ੍ਹਾਂ ਲਗਾਤਾਰ ਕੜਛੀ ਨਾਲ ਹਿਲਾਉਂਦੇ ਰਹਿਣਾ ਦੁੱਧ ਨੂੰ ਅਤੇ ਥੋੜ੍ਹਾ ਥੋੜ੍ਹਾ ਕਰਕੇ ਮੈਂ ਪਾਣੀ ਦੁੱਧ 'ਚ ਪਾਈ ਜਾਊਂਗੀ ਅਤੇ ਕੜਛੀ ਨਾਲ ਹਿਲਾਈ ਜਾਊਂਗੀ ਅਤੇ ਪਨੀਰ ਬਣ ਜਾਊਗਾ। ਲਓ ਜੀ, ਪਨੀਰ ਬਣ ਗਿਆ, ਪਰ ਥੋੜ੍ਹਾ ਥੋੜ੍ਹਾ ਹਾਲੇ ਰਹਿੰਦਾ। ਜਿਹੜਾ ਵਿਨੇਗਰ ਵਾਲਾ ਪਾਣੀ ਬਚ ਗਿਆ, ਉਹ ਵੀ ਮੈਂ ਇਹਦੇ ਵਿੱਚ ਪਾ ਦੂੰਗੀ ਅਤੇ ਇਹ ਸਾਰਾ ਪਨੀਰ ਚੰਗੀ ਤਰ੍ਹਾਂ ਇਕੱਠਾ ਹੋ ਜਾਊਗਾ। ਹੁਣ ਪਨੀਰ ਇਕੱਠਾ ਕਰਨ ਤੋਂ ਬਾਅਦ ਇਹਨੂੰ ਦਸ ਮਿੰਟ ਰੱਖ ਦਿਆਂਗੇ ਇਸੇ ਤਰ੍ਹਾਂ ਹੀ, ਥੋੜ੍ਹਾ ਜਿਹਾ ਠੰਡਾ ਹੋਣ ਦਿਆਂਗੇ। ਜੇ ਕੋਈ ਥੋੜ੍ਹਾ ਘਣਾ ਰਹਿ ਗਿਆ ਤਾਂ ਉਹ ਵੀ ਚੰਗੀ ਤਰ੍ਹਾਂ ਸਾਰਾ ਪਨੀਰ ਇਕੱਠਾ ਹੋ ਜਾਊਗਾ। ਫਿਰ ਇੱਕ ਸੂਤੀ ਕੱਪੜਾ ਲਵਾਂਗੇ, ਇਹਨੂੰ ਸਾਰੇ ਪਨੀਰ ਨੂੰ ਇਸ ਤਰ੍ਹਾਂ ਛਾਣ ਲਾਂਗੇ। ਇਸ ਤਰ੍ਹਾਂ ਮੈਂ ਸਾਰਾ ਪਨੀਰ ਬਾਹਰ ਕੱਢ ਲਿਆ ਸੀ। ਇਹਦੇ 'ਚ ਪਾਵਾਂਗੇ ਠੰਡਾ ਪਾਣੀ। ਦੋ ਤਿੰਨ ਵਾਰੀ ਇਸੇ ਤਰ੍ਹਾਂ ਠੰਡਾ ਪਾਣੀ ਪਾ ਕੇ ਇਹਨੂੰ ਚੰਗੀ ਤਰ੍ਹਾਂ ਸਾਫ਼ ਕਰ ਲਾਂਗੇ ਅਤੇ ਇਹਨੂੰ ਨਿਚੋੜ ਲਾਂਗੇ ਤਾਂ ਕਿ ਇਹਦੇ 'ਚੋਂ ਜਿਹੜਾ ਵਿਨੇਗਰ ਆ ਉਹ ਸਾਰਾ ਪਾਣੀ ਨਾਲ ਬਾਹਰ ਨਿਕਲ ਜੇ। ਨਾ ਇਸ ਤਰ੍ਹਾਂ ਇਹਨੂੰ ਸਾਰੇ ਨੂੰ ਨਿਚੋੜ ਲੈਣਾ, ਜ਼ਿਆਦਾ ਨਹੀਂ ਨਿਚੋੜਨਾ, ਬਸ ਥੋੜ੍ਹਾ ਜਿਹਾ ਇਹਨੂੰ ਪਾਣੀ ਵਿੱਚੋਂ ਛੱਡ ਦੇਣਾ, ਕਿਉਂਕਿ ਜਦੋਂ ਇਹਦੇ 'ਤੇ ਭਾਰ ਦੇ ਕੇ ਰੱਖਾਂਗੇ ਤਾਂ ਇਹ ਪਨੀਰ ਬਹੁਤ ਪੋਲਾ ਪੋਲਾ ਬਣ ਜਾਊਗਾ। ਜੇ ਇਹਨੂੰ ਜ਼ਿਆਦਾ ਨਿਚੋੜ ਦਿਆਂਗੇ ਤਾਂ ਫਿਰ ਇਹ ਬਾਹਲਾ ਖੁਸ਼ਕ ਜਿਹਾ ਬਣ ਜਾਂਦਾ। ਇਸ ਤਰ੍ਹਾਂ ਇਹਨੂੰ ਇੱਕ ਥਾਲ 'ਚ ਕੱਢ ਕੇ ਰੱਖ ਦਿਆਂਗੇ। ਇਹਦੇ ਉੱਪਰ ਦੇਵਾਂਗੇ ਭਾਰਾ ਕੋਈ ਚੀਜ਼ ਰੱਖ ਦਿਆਂਗੇ। ਮੈਂ ਇਹਦੇ ਉੱਪਰ ਭਾਰਾ ਚਕਲਾ ਰੱਖੂੰਗੀ ਕਿਉਂਕਿ ਮੇਰੇ ਕੋਲੇ ਪੱਥਰ ਦਾ ਚਕਲਾ ਹੈਗਾ।
ਚੰਗੀ ਤਰ੍ਹਾਂ ਸੈੱਟ ਕਰਕੇ ਉੱਤੇ ਚਕਲਾ ਰੱਖ ਦਿਆਂਗੇ। ਲਓ ਜੀ, ਅੱਧਾ ਘੰਟਾ ਪੌਣਾ ਘੰਟਾ ਮੈਂ ਇਹਨੂੰ ਰੱਖੀ ਰੱਖਿਆ ਤੇ ਪਨੀਰ ਹੋ ਗਿਆ ਤਿਆਰ। ਹੁਣ ਤੁਹਾਨੂੰ ਦਿਖਾਉਂਦੇ ਆ ਕਿ ਬਚੇ ਹੋਏ ਦੁੱਧ ਤੋਂ ਕਿੰਨਾ ਪਨੀਰ ਬਣਾਇਆ। ਮੁੱਲ ਦਾ ਪਨੀਰ ਲਿਆਉਣ ਨਾਲੋਂ ਇਸ ਤਰ੍ਹਾਂ ਤੁਸੀਂ ਘਰੇ ਹੀ ਪਨੀਰ ਬਣਾ ਸਕਦੇ ਹੋ। ਖੁਦ ਦੇਖੋ ਤੁਸੀਂ ਕਿ ਮੈਂ ਮਲਾਈ ਤੋਂ ਬਚੇ ਹੋਏ ਦੁੱਧ ਤੋਂ।